ਇਹਨੂੰ ਮਾਰ, ਦੁਬਾਰਾ ਮਾਰ, ਹੁਣ ਮਾਰ, ਇਹਨੂੰ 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 ਮਾਰ ਹੁਣ।
ਬੱਚੇ ਨੂੰ ਕਿੰਨੇ ਬਕਵਾਸ ਬੱਚੇ ਨੂੰ ਕਿੰਨੇ ਬਕਵਾਸ ਕਿੰਨੇ ਬਕਵਾਸ? ਮਾਰੇ, ਮਾਰੇ, ਜਾ ਲਾ ਲੈ।
ਚਲ ਆ ਜਾ।
ਕਰਾ ਲੈ, ਕਰਾ ਲੈ।
ਹੁਣ ਮਾਰ।
ਮਾਰਾਂ ਦੀ, ਮਾਰਾਂ ਦੀ।
ਮਾਰ ਇਹਨੂੰ।
ਮਾਰਾਂ ਦੀ।
ਮਾਰ।
ਮਾਰਾਂ ਦੀ।
ਮਾਰ।
ਤੂੰ ਤਾਂ ਬਕਵਾਸ ਕੀਤਾ ਹੀ ਨਾ ਇੱਥੇ। ਤੈਨੂੰ ਮੈਂ ਕੀ ਵਾਰਨਿੰਗ ਦਿੱਤੀ, ਕੀ ਦਿੱਤੀ ਤੈਨੂੰ? ਕੀ ਕਿਹਾ? ਮੇਰੇ ਬੱਚੇ ਨੂੰ ਫਾਲਤੂ ਆਤ ਗਲ ਪਿਆ, ਉਹਦੀ ਕੀ ਗਲਤੀ ਹੈ, ਦੱਸ।
ਉਹਨੂੰ ਕਹਿ ਇਹਨੂੰ ਬੱਕਰੀ, ਠੀਕ ਹੈ?
ਉਹਦੀ ਗਲਤੀ
ਦਿਮਾਗ ਤੋਂ ਉਹਨੂੰ ਗੱਡੀ ਮਾਰੀ, ਇਹ ਦੱਸ, ਇਹ ਗੱਡੀ ਕਹਿ ਤੇ ਗੱਡੀ ਮਾਰ, ਗੱਡੀ ਦੀ ਗੱਲ ਕਰ, ਗੱਡੀ ਨਾਲ ਆਪਣਾ ਮਾਰ ਉੱਥੇ, ਉੱਥੇ ਕਰ ਗੱਡੀ ਨਾਲ ਗੱਲ, ਮਾਰ ਉੱਥੇ ਕਰ, ਉੱਥੇ ਗੱਲ ਕਰ, ਉੱਥੇ ਉਹ ਗੱਡੀ ਤੇ ਮਾਰੀ ਤੂੰ, ਇੱਟਾਂ ਮਾਰ ਉਹਨੂੰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ। ਬਾਈ, ਮੇਰੀ ਗਲਤੀ ਹੈਗੀ ਕੋਈ? ਆ ਬਾਈ ਸਾਰੇ ਖੜੇ ਨੇ ਦੁਕਾਨਾਂ, ਕੋਈ ਗਲਤੀ ਹੈਗੀ ਮੇਰੀ? ਨਹੀਂ, ਨਹੀਂ, ਮੇਰੀ ਗਲਤੀ ਹੈਗੀ ਹੈ, ਦੱਸੋ। ਮੇਰੀ ਗਲਤੀ ਹੈਗੀ ਹੈ, ਦੱਸੋ। ਬਾਈ, ਇਹ ਗਲਤੀ, ਸਾਰੇ ਖੜੇ ਨੇ, ਗਲਤੀ ਗੱਡੀ ਹੈਗੀ ਤੇ ਗਲਤੀ ਹੈਗੀ, ਦੱਸੋ। ਹੈਂ ਬਾਈ, ਸਾਰੇ ਖੜੇ ਨੇ। ਹਾਂ, ਇੱਧਰ, ਇੱਧਰ, ਉਧਰ ਗੱਲ ਕਰ ਮਾਸੀ ਨਾਲ, ਉਧਰ ਗੱਲ ਕਰ, ਉਧਰ, ਉਧਰ ਗੱਲ ਕਰ, ਉਧਰ, ਉਧਰ ਗੱਲ ਕਰ, ਉਧਰ, ਉਧਰ ਗੱਲ ਕਰ। ਨਹੀਂ, ਉਧਰ, ਉਧਰ ਗੱਲ ਕਰ, ਉਹਨੂੰ ਉਹ ਤੋੜੀ ਗੱਡੀ। ਦੁਬਾਰਾ, ਦੁਬਾਰਾ ਗੱਡੀ ਮਾਰੀ, ਦੁਬਾਰਾ ਮਾਰ ਗੱਡੀ ਨੂੰ। ਮੈਂ ਕਰ ਗੱਡੀ ਵੀਡੀਓ ਬਣਾ, ਮੈਂ ਤੇਰੇ ਫਿਰ ਦਾਨਾ ਮੈਂ ਤੇਰੀ। ਹਾਂ। ਆ ਬਾਈ, ਆ ਗੱਡੀ ਤੋੜੀ ਨੇ, ਠੀਕ ਨਾ? ਆ ਪ੍ਰਧਾਨ ਖੜੇ ਨੇ ਸਾਰੇ, ਆ ਖੜੇ ਨੇ ਤੁਸੀਂ ਸਾਰੇ। ਭੱਜ ਕੇ ਜਾਣੀ, ਹੁਣ ਭੱਜ ਕੇ ਜਾਣੀ।
ਜ਼ਮੀਨੀ ਝਗੜਾ ਪਹਿਲਾਂ ਚੱਲ ਰਿਹਾ ਜੀ।
ਜੀ।
ਜਿਹਦੇ ਵਿੱਚ ਪਹਿਲਾਂ ਸਾਡੇ ਪਰਚੇ ਸਾਡੇ ਦੇ ਨਾਲ ਨਜਾਇਜ਼ ਕਰਾਏ ਸੀਗੇ।
ਜੀ।
ਮੇਰੇ ਸਿਸਟਰ ਨੇ ਆਪਣੇ ਅਰਨੀਵਾਲ ਤੋਂ ਉਹਨਾਂ ਨੂੰ ਬਾਏ ਤੋਂ ਮੈਂ ਲੈਣ ਗਿਆ ਸੀਗਾ ਤੇ ਉੱਥੋਂ ਲੈ ਕੇ ਵਾਪਸ ਆਉਣ ਲੱਗਿਆ ਤੇ ਰਸਤੇ 'ਚ ਇਹਨਾਂ ਵੀ ਨਾਲ ਹੀ ਤੇ ਅੱਡੇ ਤੇ ਮੈਨੂੰ ਰੋਕ ਲਿਆ। ਭਾਬੀ ਨੇ ਪਹਿਲਾਂ ਮੇਰੇ ਇੱਟਾਂ ਮਾਰੀਆਂ ਗੱਡੀ ਨੂੰ, ਉਸ ਪਿੱਛੇ ਮੇਰੇ ਗਲੇ ਨੂੰ ਖਿੱਚ ਕੇ ਬਾਹਰ ਕੱਢਿਆ, ਬਾਹਰ ਕੱਢ ਕੇ ਉਸ ਪਿੱਛੇ ਮੇਰੇ ਨਾਲ ਕੁੱਟਮਾਰ ਕੀਤੀ, ਉਸ ਪਿੱਛੇ ਪੰਜ ਸੱਤ ਹੋਰ ਬੰਦੇ ਆ ਗਏ। ਕੋਈ ਸਰ ਕਿਸੇ ਤਰ੍ਹਾਂ ਦੀ ਕੋਈ ਕਾਰਨ ਨਹੀਂ ਸੀਗਾ, ਮੈਂ ਤਾਂ ਆਪਦਾ ਪਰਿਵਾਰ ਨੂੰ ਰਿਸ਼ਤੇ ਨੂੰ ਲੈ ਕੇ ਤੇ ਵਾਪਸ ਘਰ ਨੂੰ ਚੱਲਿਆ ਸੀਗਾ ਜੀ। ਤੇ ਅੱਗੋਂ ਉਹਨਾਂ ਘੇਰ ਲਿਆ। ਇਹਨਾਂ ਪਹਿਲਾਂ ਮਸ਼ਵਰਾ ਸੀ ਲੜਾਈ ਦਾ। ਉਹਨਾਂ ਦੀ ਡਾਂਗਾ ਤੋਂ ਸੁੱਟ ਲਿਆ, ਪਹਿਲਾਂ ਬੈਠੇ ਸੀ, ਪਰਿਵਾਰ ਮੇਰਾ ਬਾਅਦ ਚ ਆਇਆ ਜੀ। ਇਹਨਾਂ ਕੋਲ ਜੋ ਕੁਛ ਸੀ, ਬੇਸਬਾਲਾਂ ਜਾਂ ਵੀ ਹਾਕੀ ਵੀ ਸਾਰਾ ਕੰਮ ਇਹਨਾਂ ਪਹਿਲਾਂ ਹੀ ਆਦਾ ਰੱਖੀ ਬੈਠੇ ਸੀ ਕੁੱਟਣ ਵਾਸਤੇ। ਤੇ ਮੈਂ ਆਪਦੇ ਵੀ ਕਾਰਵਾਈ ਕਰਾਉਣਾ ਚਾਹੁੰਦਾ ਜੀ, ਮੈਨੂੰ ਪ੍ਰਸ਼ਾਸਨ ਇਸ ਗੱਲ ਦੀ ਇਨਸਾਫ ਦਿਵਾਵੇ ਕਿਰਪਾ ਕਰਕੇ। ਤਾਂ ਸਾਡੇ ਜ਼ਮੀਨੀ ਝਗੜਾ ਸੀ ਖੇਤ ਦਾ, ਉਦੋਂ ਸਾਡੇ ਤੇ ਨਜਾਇਜ਼ 26 ਦੇ ਪਰਚੇ ਕਰਵਾਏ।
ਅੱਛਾ।
ਉਹਦੀ ਐਨਕੁਆਇਰੀ ਚੱਲਦੀ ਹੈ ਜੀ।
ਇਹ ਕੱਲ ਪਰਸੋਂ ਇਹਨਾਂ ਦਾ, ਕੈਲਾਸ਼ ਰਾਣੀ ਤੇ ਆਪਣੇ ਰਾਜ ਸਿੰਘ ਦਾ, ਦੋਨਾਂ ਧਿਰਾਂ ਦਾ ਆਪਸ ਵਿੱਚ ਕੋਈ ਘਰੇਲੂ ਡਿਸਪਿਊਟ ਲੈ ਕੇ ਇਹਨਾਂ ਦਾ ਉੱਥੇ ਝਗੜਾ ਹੋਇਆ ਸੀਗਾ ਬੱਸ ਅੱਡਾ ਘੁਬਾਇਆ ਤੇ ਜਿਹੜਾ ਉਸ ਸੰਬੰਧੀ ਜਿਹੜਾ ਇਹ ਦੋਨੋਂ ਧਿਰਾਂ ਐਡਮਿਟ ਹੋਈਆਂ ਨੇ, ਮੈਨੂੰ ਪਤਾ ਲੱਗਿਆ। ਬਾਕੀ ਜਿਹੜਾ ਹੈ ਜਿੱਦਾਂ ਦਾ ਕੋਈ ਬਿਆਨ ਲਿਖਾਉਣਗੇ, ਉਸ ਸੰਬੰਧੀ ਜਿਹੜੀ ਇਹ ਤਸਦੀਕ ਕਰਕੇ ਕਾਰਵਾਈ ਕੀਤੀ ਜਾਵੇਗੀ। ਹਾਂ, ਉਹਦੇ ਸੰਬੰਧੀ ਅਜੇ ਬਿਆਨਾਂ 'ਚ ਪਤਾ ਲੱਗੂਗਾ ਵੀ ਕਾਰ ਲਈ ਹੈ ਜਾਂ ਨਹੀਂ। ਉਸ ਸੰਬੰਧੀ ਜਿਹੜਾ ਚੌਂਕੀ ਇੰਚਾਰਜ ਨੂੰ ਪਤਾ ਹੈ ਵੀ ਲਈ ਕਿ ਨਹੀਂ।
ਠੀਕ।